ਦੀ ਜਿਹੜੀ ਤੁਹਾਡੇ ਨਾਲ ਪ੍ਰੈਸ ਦੀ ਮੀਟਿੰਗ ਉਹਦੇ ਵਿੱਚ ਵਿਸ਼ੇਸ਼ ਤੌਰ ਤੇ ਤੁਹਾਡੇ ਸਾਰੇ ਦੇ ਰੂਪ ਰੂਪ ਹੋਣਗੇ ਸਾਡੇ ਬਹੁਤ ਸਾਰਾ ਜੋ ਅਦਨੀਆਂ ਬਨਾਸ਼ਰਾਏ ਖੰਨਾ ਜੀ ਜੋ ਸਾਡੇ ਸਟੇਟ ਦੇ ਪ੍ਰੈਸਿਡੈਂਟ ਵੀ ਰਹੇ ਨੇ ਮੈਂਬਰ ਪਾਰਲੀਮੈਂਟ ਵੀ ਰਹੇ ਨੇ ਸ਼ਾਰਪੋਤੋ ਔਰ ਭਾਰਤੀ ਜਨਤਾ ਪਾਰਟੀ ਦੇ ਨੈਸ਼ਨਲ ਵਾਈਸ ਪ੍ਰੈਜ਼ੀਡੈਂਟ ਵੀ ਰਹੇ ਨੇ ਔਰ ਅਲੱਗ-ਅਲੱਗ ਜ਼ਿੰਮੇਵਾਰੀਆਂ ਤੇ ਇਹ ਬੜਾ ਨੰਬਰ ਸਮਾ ਪਾਰਟੀ ਦਾ ਇਹਨਾਂ ਨੇ ਕੰਮ ਦੇਖਿਆ ਉਨ੍ਹਾਂ ਦੇ ਨਾਲ ਸਾਡੇ ਸੂਬੇ ਦੇ ਜਨਸਕੱਤਰ ਆਦਰਯੋਗ}{|\text{ਦਿਆਲ ਸਿੰਘ ਸੋਢੀ ਜੀ ਮੌਜੂਦ ਨੇ ਉਹਨਾਂ ਦੇ ਨਾਲ ਸਾਡੇ ਪ੍ਰਦੇਸ਼ ਦੇ ਪ੍ਰਬੂਕਾ ਪ੍ਰਕਪਾਲ ਪੱਲਿਆਲ ਜੀ ਬੈਠੇ ਨੇ ਮੇਰੇ ਨਾਲ ਜਨਰਸੈਟਿੰਗ ਦੇ ਨ੍ਰਿੰਦਰ ਸਿੰਘ ਮੱਲੀ ਜੀ ਔਰ ਸਾਡੇ ਕਮਲ ਜੀ ਸੋਈ ਜੀ ਪ੍ਰਬੂਕਾ ਪੰਜਾਬ ਪ੍ਰਦੇਸ਼ ਉਹ ਵੀ ਬੈਠੇ ਨੇ ਔਰ ਮੇਰੇ ਜ਼ਿਲ੍ਹੇ ਦੇ ਪ੍ਰੈਸ ਸਟਾਫ ਡਾਕਟਰ ਸੀ ਜੀ ਵੀ ਬੈਠੇ ਨੇ ਸੋ ਮੈਂ ਬੇਨਤੀ ਕਰਦਾ ਆਦਰਯੋਗ ਨਾਸ਼ਰੇ ਖੰਨਾ ਜੀ ਨੂੰ ਤੁਹਾਡੇ ਨਾਲ ਗੱਲਬਾਤ ਕਰਾਂਗਾ ਮਕਦੋਨਗਰ ਲਈ ਬਾਈਕ ਦਾ ਆਵਾਜ਼ ਹੋਰ ਸਪਾਈਕ ਨਾਲ ਹੀ ਕਰਦੀ ਆਵਾਜ਼ ਕਿਉਂ ਕਿ ਉਹ ਚੱਲ ਰਿਹਾ ਹੈ। ਚਲੋ ਦੇ ਕਰ ਲਈਏ ਮਾਈਕ ਉਹ ਠੀਕ ਹੋ ਗਈ। ਸਭ ਤੋਂ ਪਹਿਲਾਂ ਮੈਂ ਸਾਰੀ ਪ੍ਰੈਸ ਦਾ ਬਹੁਤ-ਬਹੁਤ ਧੰਨਵਾਦ ਕਰ ਰਿਹਾ ਹਾਂ। ਜਿਨ੍ਹਾਂ ਨੇ ਸਾਡੇ ਇਸ ਆਫਿਸ ਆ ਕੇ ਜੋ ਮੈਂ ਗੱਲ ਅੱਜ ਕਨਵੇ ਕਰਨੀ ਹੈ ਉਹ ਤੁਹਾਡੇ ਲਈ ਵੀ ਹੈ। ਮੇਰੇ ਲਈ ਵੀ ਹੈ। ਲੁਧਿਆਣੇ ਦੇ ਬੈਸਟ ਹਲਕੇ ਲਈ ਵੀ ਉਹ ਵਿਸ਼ੂ ਇਹ ਹੈ ਕਿ ਜਿਹੜਾ 24 ਘੰਟੇ ਬਿਜਲੀ ਦੇਣ ਦਾ ਵਾਦਾ ਸਰਕਾਰ ਨੇ ਕੀਤਾ ਸੀ ਅੱਜ ਅਸੀਂ ਕਿਉਂਕਿ ਲੁਧਿਆਣਾ ਚ 2 ਮਹੀਨੇ ਤੋਂ ਮੈਂ ਵੀ ਇੱਥੇ ਰਹਿ ਰਹੇ ਆ ਕੋਈ ਐਸਾ ਦਿਨ ਨਹੀਂ ਜਿੱਦਨ 10 ਤੋਂ 12 ਘੰਟੇ ਕੱਟ ਨਾ ਲੱਗੇ 24 ਘੰਟੇ ਬਿਨਾਂ ਰੁਕਾਵਟ ਤੋਂ ਬਿਜਲੀ ਦੀ ਸਪਲਾਈ ਦਾ ਵਾਅਦਾ ਕਰਨ ਵਾਲੀ ਸਰਕਾਰ ਅੱਜ ਬਿਜਲੀ ਆਵੇ ਨਾ ਆਵੇ ਤੁਹਾਡੇ ਬਿੱਲ ਜਰੂਰ ਆਣਗੇ ਉਹ ਵਾਅਦਾ ਇਹਨਾਂ ਨੇ ਪੂਰਾ ਨਹੀਂ ਕੀਤਾ ਦੂਸਰਾ ਵਾਅਦਾ ਜਿਹੜਾ ਹੈ ਉਹ ਹੈ ਇੰਡਸਟਰੀ ਨਾਲ ਜਦੋਂ ਇਹ ਸਰਕਾਰ ਆਈ ਸੀ ਤਾਂ ਇਹਨਾਂ ਨੇ ਵਾਅਦਾ ਕੀਤਾ ਸੀ ਕਿ ਅਸੀਂ 5 ਰੁਪਏ ਪਰ ਯੂਨਿਟ ਬਿਜਲੀ ਜਿਹੜੀ ਹੈ ਉਹ ਇੰਡਸਟਰੀ ਨੂੰ ਦਵਾਂਗੇ ਅੱਜ 9 ਰੁਪਏ ਤੋਂ ਲੈ ਕੇ 10 ਰੁਪਏ ਤੱਕ ਇਹ ਪਰ ਯੂਨਟ ਬਿਜਲੀ ਇੰਡਸਟਰੀ ਨੂੰ ਮਿਲ ਰਹੀ ਹੈ ਬਿਜਲੀ ਮਿਲ ਨਹੀਂ ਰਹੀ ਯੂਨਟ ਦੇ ਪੈਸੇ ਜ਼ਿਆਦਾ ਨੇ ਜਦੋਂ ਉਹ ਡੀਜ਼ਲ ਤੇ ਆਪਣੀ ਇੰਡਸਟਰੀ ਚਲਾਉਂਦੇ ਆ ਤਰਾਹੀ ਤਰਾਹੀ ਮਾਨ ਹੁੰਦਾ ਤਰਾਹੀ ਤਰਾਹੀ ਕਰਦੇ ਨੇ ਕਿ ਕਿੰਨਾ ਪੈਸਾ ਉਹਨਾਂ ਨੂੰ ਉਸ ਦੇ ਜਗ੍ਹਾ ਤੇ ਖਰਚਣਾ ਪੈ ਰਿਹਾ ਜਿਹੜੇ ਜਗ੍ਹਾ ਜਿਹੜੀ ਮੈਂ ਗੱਲ ਕਰ ਰਿਹਾ ਗੁਰਦੇਵਨਗਰ ਸਾਬਾ ਨਗਰ ਰਿਸ਼ੀ ਨਗਰ ਮਾਤਾ ਪੰਜਾਬ ਮਾਤਾ ਨਗਰ ਬੀਐਸ ਨਗਰ ਰਾਜਗੁਰੂ ਨਗਰ ਸੁਨੇਤ ਇਹ ਇਲਾਕੇ ਬੈਸਟ ਹਲਕੇ ਦੇ ਆਂਦੇ ਨੇ ਅੱਜ ਆਮ ਆਦਮੀ ਪਾਰਟੀ ਦੇ ਆ ਕੈਂਡੀਡੇਟ ਜਿਸ ਢੰਗ ਨਾਲ ਉਹਨਾਂ ਨੇ ਆਪਣੇ ਆਪ ਨੂੰ ਪ੍ਰੇਜ਼ੈਂਟ ਕੀਤਾ ਕਿ ਮੈਂ ਤਾਂ ਇਸ ਹਲਕੇ ਦਾ ਸੀਐਮਏ ਨਹੀਂ ਹਾਂ ਮੇਰੇ ਕਹਿਣ ਤੇ ਸਾਰੇ ਕੰਮ ਹੋ ਰਹੇ ਨੇ ਇੱਕ ਵਾਰ ਵੀ ਉਹ ਲੋਕਾਂ ਦੀ ਇਸ ਸਮੱਸਿਆ ਨੂੰ ਹੱਲ ਕਰਨ ਦੇ ਲਈ ਅੱਗੇ ਦਾ ਕੀ ਆਣਾ ਇੱਕ ਬਿਆਨ ਤੱਕ ਨਹੀਂ ਦਿੱਤਾ ਅੱਜ ਗਰਮੀ ਪੀਖਮ ਗਰਮੀ ਪੈ ਰਹੀ ਹੈ ਕਈ ਵਾਰ 44 ਤੋਂ 46 ਡਿਗਰੀ ਟੈਂਪਰੇਚਰ ਵੀ ਹੋ ਜਾਂਦਾ ਅਜਾ ਤ ਲੋਕਾਂ ਨੂੰ ਹੋ ਗਈ ਹੈ ਕਿ ਇਸ ਤੋਂ ਬਿਨਾ ਸ਼ਾਇਦ ਐਫੀਸ਼ੀਂਸੀ ਨਾ ਵਧੇ ਏਸੀ ਦਾ ਕੀ ਪੱਖੇ ਵੀ ਨਹੀਂ ਚੱਲਦੇ ਤੋਂ ਅੱਜ ਅਸੀਂ ਉਸ ਬद्दल ਨਿੰਦਾ ਕਰਦੇ ਹਾਂ ਔਰ ਡਿਮਾਂਡ ਕਰਦੇ ਹਾਂ ਕਿ ਲੋਕਾਂ ਦੀ ਭਲਾਈ ਵਾਸਤੇ ਸਰਕਾਰ 24 ਘੰਟੇ ਜਿਹੜੀ ਹੈ ਬਿਜਲੀ ਉਹ ਲੋਕਾਂ ਨੂੰ ਉਪਲਬਧ ਕਰਾਵੇ ਅਜੇ ਨੀ ਇਸ਼ੂ ਤੇ ਹੀ ਸਾਡੀ ਪ੍ਰੈਸ ਕਾਨਫਰੰਸ ਕੋਈ ਪ੍ਰਸ਼ਨ ਹੈ ਕੋਈ ਸਵਾਲ ਪੰਜਾਬ ਵਾਲੋਂ ਨੇ ਇਸ ਚੋਣਾਂ ਵਿੱਚ ਕਿਹੜੇ ਕਿਹੜੇ ਬਲੇ ਨੇ ਤੇ ਕਿਹੜੇ ਉੱਤੇ ਉੱਪਰ ਨੇ ਚਾਹੀਦੇ ਲੋਕਾਂ ਨੇ ਹੋਰ ਮਸਲੇ ਕਿਹਨੇ ਬੇਸੇ ਪੰਜਾਬ ਦੇ ਲੈਵਲ ਤੇ ਤਾਂ ਜਦੋਂ ਪੰਜਾਬ ਦੀ ਚੋਣ ਆਊਗੀ ਉਦੋਂ ਕਰਾਂਗੇ ਲੇਕਿਨ ਤੁਸੀਂ ਸਵਾਲ ਪੁੱਛਿਆ ਤਾਂ ਮੈਂ ਤਾਂ ਜਵਾਬ ਜਰੂਰ ਦੇਣਾ ਚਾਹਾਂਗਾ ਕਿਉਂਕਿ ਪੰਜਾਬ ਦੇ ਸਾਰੇ ਲੀਡਰ ਇੱਥੇ ਆ ਰਹੇ ਨੇ ਜੀ ਹਰ ਪਾਰਟੀ ਦੇ ਵੱਡੇ ਲੀਡਰ ਤਾਂ ਕਿ ਪੰਜਾਬ ਦਾ ਸੁਣ ਲਓ ਮੇਰੀ ਗੱਲ ਜਦੋਂ ਕੁਸਚਨ ਆ ਗਿਆ ਨਾ ਰਿਪੀਟ ਕਰਕੇ ਵੀ ਇਹ ਗੱਲ ਕਰਨੀ ਸੀ ਮੈਂ ਰੀਸੈਂਟ ਗੱਲ ਕਰਨ ਲੱਗਾ ਤੁਹਾਨੂੰ ਦੋ ਟੈਗ ਲਾਈਨਸ ਇਸ ਸਰਕਾਰ ਨੇ ਦਿੱਤੀਆਂ ਪਹਿਲੀ ਟੈਗ ਲਾਈਨ ਸੀਗੀ ਜੁੱਧ ਨਸ਼ਿਆਂ ਵਿਰੁੱਧ ਦੂਜੀ ਟੈਗ ਲਾਈਨ ਸੀ ਸਿੱਖਿਆ ਕ੍ਰਾਂਤੀ ਹੁਣ ਮੈਂ ਦੋਨੋਂ ਤੇ ਜੇ ਗੱਲ ਕਰਾਂ ਤਾਂ ਜੁੱਧ ਨਸ਼ਿਆਂ ਵਿਰੁੱਧ ਬਿਲਕੁਲ ਛੋਟੇ ਛੋਟੇ ਜਿਹੜੇ 10 ਗ੍ਰਾਮ 20 ਗ੍ਰਾਮ 50 ਗ੍ਰਾਮ ਵਾਲੇ ਲੋਕ ਐ ਉਹਨਾਂ ਨੂੰ ਫੜ ਕੇ ਅੰਦਰ ਦਿੱਤਾ ਜਾ ਰਿਹਾ ਲੇਕਿਨ ਕੋਈ ਬਿਗ ਫਿਸ਼ ਵੱਡੀ ਮੱਛੀ ਆਸਟਾਗਣਾ ਤੁਹਾਡੇ ਸਾਹਮਣੇ ਆਈ ਹੈ ਨਾ ਸਾਡੇ ਸਾਹਮਣੇ ਆਈ। ਦੂਸਰੀ ਗੱਲ ਜਿਹੜੇ ਲੋਕ ਫੜੇ ਵੀ ਗਏ ਆ ਫਿਗਰ ਆਂਦੀ ਹੈ ਕਿ 1300 ਫੜ ਲਿਆ 1700 ਫੜ ਲਿਆ ਐਨੇ ਕਿਲੋ ਹੀਰੋਂ ਫੜ ਲਿਆ ਨੇ ਕੋਲ ਫੀਮ ਫੜ ਲਈ। ਕੀ ਸਰਕਾਰ ਨੇ ਕੋਈ ਫਾਸਟ ਟਰੈਕ ਕੋਰਟ ਬਣਾ ਕੇ ਉਹਨਾਂ ਦੀ سزا ਦੇਣ ਦਾ ਕੋ ਪ੍ਰਿਜ਼ਨ ਬਣਾਇਆ? 31 ਮਈ ਲਾਸਟ ਡੇਟ ਸੀ। ਅੱਜ ਕਿੰਨੀ ਹੋ ਗਈ? 14 14 ਤਰੀਕ 15 ਦਿਨ ਅੱਗੇ ਲੰਘ ਗਏ ਨੇ। ਲੇਕਿਨ ਉਹ ਮਹਿਮ ਜਿਹੜੀ ਹੈ ਉਹ ਉੱਥੇ ਦੀ ਉੱਥੇ ਖੜੀ ਹੈ ਨਸ਼ਾ ਵਧ ਰਿਹਾ ਰੋਜ਼ ਤੁਸੀਂ ਤੁਹਾਡੇ ਕੋਲ ਵੀਡੀਓ ਆਉਂਦੇ ਨੇ ਸਾਡੇ ਕੋਲ ਵੀਡੀਓ ਆਉਂਦੇ ਨੇ ਲੋਕ ਓਪਨਲੀ ਜਿਹੜੇ ਨੇ ਉਹ ਟੀਕੇ ਲਾ ਲਾ ਕੇ ਬਿਓਸ਼ੀ ਨਾ ਫੜੇ ਦੂਜਾ ਸਿੱਖਿਆ ਦੀ ਗੱਲ ਕਰਾਂ ਸਿੱਖਿਆ ਦਾ ਮਿਆਰ ਉੱਚਾ ਕਰਨ ਦੇ ਲਈ ਇੱਕ ਵੀ ਐਸਾ ਕਦਮ ਸਰਕਾਰ ਨੇ ਨਹੀਂ ਉਠਾਇਆ ਜਿਹਦੇ ਨਾਲ ਗਵਰਨਮੈਂਟ ਸਕੂਲਾਂ ਦੇ ਵਿੱਚ ਐਡਮਿਸ਼ਨ ਬਸ ਸਕੇ ਗਵਰਨਮੈਂਟ ਸਕੂਲ ਦੇ ਵਿੱਚ ਇੱਕ ਆਮ ਗਰੀਬ ਆਦਮੀ ਦਾ ਬੱਚਾ ਜਿਹੜਾ ਹੈ ਉਹ ਪੜ੍ਹਨ ਜਾਂਦਾ ਨਾਲ ਅਫੋਰਡ ਨਹੀਂ ਕਰ ਸਕਦਾ ਕਿ ਮੈਂ ਪ੍ਰਾਈਵੇਟ ਪਬਲਿਕ ਸਕੂਲਾਂ ਦੇ ਵਿੱਚ ਪੜ੍ਹ ਸਕਾਂ ਲੇਕਿਨ ਉੱਥੇ ਟੀਚਰ ਹੈ ਨਹੀਂ ਕਿੰਨੇ ਸਕੂਲ ਸਕੂਲ ਨੇ ਜਿਨ੍ਹਾਂ ਦੇ ਪ੍ਰਿੰਸੀਪਲ ਹੈ ਨਹੀਂ ਕਿੰਨੇ ਕਾਲਜ ਨੇ ਜਿਨ੍ਹਾਂ ਚ ਟੀਚਰ ਹੈ ਨਹੀਂ ਕਿੰਨੇ ਸਕੂਲ ਨੇ ਜਿਨ੍ਹਾਂ ਦੇ ਵਿੱਚ ਬੰਨ ਟੀਚਰ ਜਿਹੜਾ ਹੈ ਉਹੀ ਕੰਮ ਕਰ ਰਿਹਾ 70 ਬੱਚੇ ਨੇ ਜਦੋਂ ਉਹ ਵੀ ਚਿੱਠੀ ਪੱਤਰਾ ਚ ਲਾਇਆ ਹੋਇਆ ਹੈ ਕਈ ਵਾਰ ਫੋਨਾਂ ਦੇ ਪਿੰਡਾਂ ਤੋਂ ਕੰਨਾ ਸਾਹਿਬ ਇੱਕੋ ਟੀਚਰ ਸੀ ਉਹ ਵੀ ਹੁਣ ਡਿਊਟੀ ਚ ਲੱਗ ਗਿਆ ਬੱਚੇ ਸਾਰੇ ਸੜਕਾਂ ਤੇ ਘੁੰਮਦੇ ਨੇ ਸੋ ਸਿੱਖਿਆ ਕ੍ਰਾਂਤੀ ਔਰ ਜੁਧ ਰਸ਼ਿਆ ਵਿਰੁੱਧ ਇਹ ਬਹੁਤ ਵੱਡੇ ਦੋ ਇਸ਼ਿਊ ਨੇ ਜਿਹੜੇ ਆਉਣ ਵਾਲੇ ਸਮੇਂ ਤੇ ਸਰਕਾਰ ਦੇ ਖਿਲਾਫ ਬਹੁਤ ਵੱਡੀ ਮੁਹਿੰਮ ਜਿਹੜੀ ਹੈ ਬਣਨ 바ਦੀ। ਆਮ ਆਦਮੀ ਪਾਰਟੀ ਕਲੇਮ ਕਰਦੀ ਹੈ ਕਿ ਜਿਹੜੇ ਗਵਰਨਮੈਂਟ ਸਕੂਲ ਸੇ ਜਿਹੜੇ ਗਵਰਨਮੈਂਟ ਸਕੂਲ ਸੇ ਉਹਨਾਂ ਦੀ ਪਰਫਾਰਮੈਂਸ ਵਧੀਆ ਹੋਈ ਹੈ ਆਮ ਆਦਮੀ ਪਾਰਟੀ ਦਾ ਇਹ ਕਲੇਮ ਹੈ ਤੁਸੀਂ ਆਪੋਜ਼ਿਟ ਕਲੇਮ ਕਰ ਰਹੇ ਹੋ। ਦੇਖੋ ਕਲੇਮ ਕਰਨਾ ਔਰ ਪ੍ਰੈਕਟੀਕਲ ਹੋਣਾ ਬੜਾ ਅੰਤਰ ਹੈ। ਉਹ ਮੈਂ ਛੋਟੀ ਗੱਲ ਦੱਸਣਾ ਮੈਂ ਐਮਐਲਏ ਰਿਆਂ ਮੈਂ ਐਮਪੀ ਰਿਆਂ ਜਦ ਤੱਕ ਕਿਸੇ ਪਿੰਡ ਦੇ ਵਿੱਚ ਕਿਸੇ ਪ੍ਰੋਜੈਕਟ ਵਾਸਤੇ ਪੂਰੀ ਗ੍ਰਾਂਟ ਨਹੀਂ ਦਿੱਤੀ ਜਾਂਦੀ ਸੀ ਤਾਂ ਲੋਕ ਬੜਨੇ ਹੁੰਦੇ ਸੀ ਇਹ ਕੀ ਕਰ ਰਹੇ ਨੇ ਇਹ ਇੱਕ ਬਾਥਰੂਮ ਦੀ ਰਿਪੇਅਰ ਬਾਥਰੂਮ ਹੈਗਾ ਸਕੂਲ ਚ ਉਹਦੀ ਰਿਪੇਅਰ ਹੈ ਕੌਣ ਉਹ ਘਾਟ ਨੂੰ ਨਰਨ ਜਾ ਰਿਹਾ ਇੱਕ ਮੰਤਰੀ ਜਿੰਨੇ ਦਾ ਬਾਥਰੂਮ ਨਹੀਂ ਉਤੋਂ ਜ਼ਿਆਦਾ ਪੈਸੇ ਸਕੂਲ ਦੇ ਖਰਚ ਕਰਵਾ ਰਹੇ ਨੇ ਕਿੰਨੇ ਇਦਾਂ ਦੇ ਫੰਕਸ਼ਨ ਆਏ ਨੇ ਤੋਂ ਸਿੰਪਲ ਕਹਿ ਦੇਣਾ ਔਰ ਦਿਖਾਣਾ ਉੱਚ ਫਰਕ ਹੈ ਜੀ ਨਾ ਸਰ ਜਦੋਂ ਅਸੀਂ ਇਹ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਆ ਉਹਨਾਂ ਨੂੰ ਵੀ ਬੋਲਣ ਦਿਓ ਨਾ ਸਰ ਤੁਸੀਂ ਬਿਜਲੀ ਦਾ ਇਸ਼ੂ ਚਾਹ ਰਹੇ ਹੋ ਉਹ ਵੀ ਹੈ ਲੁਧਿਆਣਾ ਸ਼ਹਿਰ ਦੇ ਵਿੱਚ ਜਿਹੜਾ ਇਨਫਰਾਸਟ੍ਰਕਚਰ ਆ ਉਹ ਡਾਊਨ ਹੈ ਕਿਨਾਂ ਕੋ ਟ੍ਰਾਂਸਫਾਰਮਰ ਦੀ ਵੀ ਕਮੀ ਹੈ ਕਰੀਬ 3000 ਮੁਲਾਜ਼ਮ ਜਿਹੜੇ ਲਾਈਟਮੈਨ ਆ ਜਿਹੜੇ ਕਿ ਰਿਪੇਅਰ ਕਰਦੇ ਆ ਜਾਂ ਸੌਲਰ ਦੇ ਠੀਕੇਦਾਰ ਵੀ ਹੈ ਨਹੀਂ ਇਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ ਵੀ ਸਰਕਾਰ ਜਿਹੜਾ ਪੂਰਤੀ ਦੀ ਗੱਲ ਕਰਦੀ ਸੀ ਉਹ ਵੀ ਕੰਮ ਇਹਨਾਂ ਨੇ ਪੂਰਾ ਨਹੀਂ ਕੀਤਾ ਉਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ ਦੇਖੋ ਮੈਂ ਧੰਨਵਾਦ ਕਰਦਾ ਤੁਹਾਡਾ ਜਿਹੜੀ ਮੈਂ ਗੱਲ ਕਹੀ ਹੈ ਇਹਦਾ ਮਤਲਬ ਤੁਹਾਡੇ ਤੇ ਉਸ ਗੱਲ ਦਾ ਅਸਰ ਹੋਇਆ। ਤੁਸੀਂ ਆਪਣੇ ਆਪ ਡੈਡੇਗੜ ਤੇ ਵੀ ਕਿਉਂ ਨਹੀਂ ਹੋ ਰਿਆ? ਭਰਤੀਆਂ ਬਿਲਕੁਲ ਬੰਦ ਐ। ਸਿਰਫ ਡਰਾਮੇਬਾਜ਼ੀ ਕਰਨ ਲਈ ਕੁਝ ਸ਼ੋਅ ਕਰਦਣ ਦੇ ਵਿੱਚ 55 ਨੂੰ ਨੌਕਰੀ ਦਿੱਤੀ, 50 ਨੂੰ ਨੌਕਰੀ ਦਿੱਤੀ। ਅੱਜ ਆ ਫਲਾਈਓਵਰ ਤੁਹਾਡੇ ਉੱਪਰ ਨੰਗਲੇ ਬੁਲਾਇਆ ਸੀ, ਧਰਨੇ ਦੇ ਲਈ ਨਹੀਂ ਬਣਾਇਆ ਸੀ। ਤੇ ਅੱਜ ਧਰਨਾ ਦੇਣ ਦੀ ਉਹ ਬਣ ਗਈ ਐ। ਤੁਹਾਡੀ ਗੱਲ ਠੀਕ ਐ, ਜੇ ਨਵੇਂ ਟਰਾਂਸਫਾਰਮ ਲੱਗਣਗੇ ਨਵੀਆਂ ਲਾਈਨਾਂ ਪੈਣਗੀਆਂ ਨਵੇਂ ਕੰਮ ਹੋਣਗੇ ਤਾਂ ਹੀ ਬਿਜਲੀ ਦੀ ਪੂਰਤੀ ਜਿਹੜੀ ਹੈ ਉਹ ਪੂਰੀ ਹੋएगी ਇਹ ਸਰਕਾਰ ਦਾ ਕੋਈ ਵਿਜਨੇ ਹੈ ਨਹੀਂ ਦੇਖੋ ਪਲੈਨਿੰਗ ਹੁੰਦੀ ਹੈ ਇੱਕ ਕਿ ਅੱਜ ਪਾਪੂਲੇਸ਼ਨ ਵੱਧ ਰਹੀ ਹੈ ਕਨੈਕਸ਼ਨ ਦੇਣੇ ਨੇ ਲੋਕਾਂ ਦੀ ਡਿਮਾਂਡ ਵਧਣੀ ਹੈ ਉਹਦੇ ਲਈ ਸਰਕਾਰ ਪ੍ਰੋਡਕਸ਼ਨ ਦੀ ਔਰ ਦੇ ਬਿਲੀ ਦੇਣ ਦੀ ਪਹਿਲਾਂ ਪਲੈਨਿੰਗ ਕਰਦੀ ਹੈ ਇਹ ਤਾਂ ਸਿਰਫ ਗੱਪਾਂ ਮਾਰਨੀ ਮੈਂ ਤਾਂ ਸਮਝਦਾ ਕਿ ਕਦੀ ਸਬਜੈਕਟਰੀ ਸੀ ਕਿ ਗੱਪਦੀਪ ਕੋ ਪੀ ਐਸ ਡੀ ਹੁੰਦੀ ਹੈ ਪਰ ਆਮ ਆਦਮੀ ਪਾਰਟੀ ਨੇ ਇਹ ਸਾਬਤ ਕਰਦਾ ਵੀ ਗੱਪਾਂ ਦੀ ਵੀ ਇੱਕ ਪੀ ਐਚ ਡੀ ਹੁੰਦੀ ਹੈ ਇਹ ਸਾਰੇ ਪੀ ਐਚ ਡੀ ਨੇ ਗਪੌੜੀ ਨੇ ਜੱਲਾ ਜੀ ਮੇਰਾ ਸੁਭਾਅ ਹੈ ਜਦੋਂ ਅਸੀਂ ਆਮ ਆਦਮੀ ਕਾਲਜ ਦੇ ਮੰਤਰੀਆਂ ਨੂੰ ਨੀਚੋਂ ਨੋਕਸ ਤੇ ਆਉਂਦਾ ਇਹ ਮੇਸਾ ਕਿਉਂ ਨਹੀਂ ਰੁਕ ਰਿਹਾ ਉਹ ਕਹਿੰਦੇ ਇਹ ਕੋਡ ਅਖਾਲੀ ਭਾਰਤ ਦਾ ਸਰਕਾਰ ਇਹਨੇ ਲਗਿਆ ਸੀ ਬਾਲੀਵੁੱਡ ਨੂੰ ਦੇਖੋ ਤੁਹਾਨੂੰ ਉਹ ਦੋਸ਼ੀ ਮੰਨਦੇ ਦੇਖੋ ਗੱਲ ਕੀ ਹੈ ਅਸੀਂ ਬਾਰ ਬਾਰ ਕਹਿ ਚੁੱਕੇ ਹਾਂ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਕਿਉਂ ਆਈ ਲੋਕ ਸਾਡੇ ਤੋਂ ਵੀ ਪਹਿਲਾਂ ਦੁਖੀ ਸੀ ਕਾਂਗਰਸ ਦੁਖੀ ਸੀ ਉਹਨਾਂ ਨੇ ਇਹਨਾਂ ਦੀਆਂ ਗੱਪਾਂ 'ਚ ਆ ਕੇ ਗੱਲਾਂ ਜਾ ਕੇ ਸੋਚ ਲਿਆ ਕਿ ਇਹ ਸਾਡਾ ਕੁਝ ਕੰਮ ਕਰਨਗੇ। ਲੇਕਿਨ ਅੱਜ 3.5 ਸਾਲ ਦੇ ਵਿੱਚ ਕਦੀ ਵੀ ਇੰਨਾ ਬੁਰਾ ਹਾਲ ਨਹੀਂ ਹੋਇਆ ਸੀ ਪੋਲੀਟਿਕਲੀ ਲਾਅ ਔਰਡਰ ਦਾ ਐਜੂਕੇਸ਼ਨ ਦਾ ਹੈਲਥ ਦਾ ਜਿੰਨਾ ਬੁਰਾ ਹਾਲ ਇਹਨਾਂ ਨੇ ਕਰਤਾ। ਇੱਕ ਗੱਲ ਦੱਸੋ ਮੈਂ ਜੇ ਕਿਸੇ ਬੈਂਕ ਕੋ ਜਾਵਾਂ ਕਿ ਜੀ ਮੈਨੂੰ ਲੋਨ ਚਾਹੀਦਾ ਬੈਕ ਲਿਸਟ ਕਰ ਲਵੇ ਖਾਨਾ ਸਾਹਿਬ ਨਹੀਂ ਨਹੀਂ ਤੁਹਾਡਾ ਤਾਂ ਨਾ ਡਿਫਰਟਾ ਤੋਂ ਲੋਨ ਹੀ ਨਾ ਛਿੱਟੀ ਵੱਡੀ ਸ਼ਰਮ ਦੀ ਗੱਲ ਹੋएगी ਮੇਰੇ ਵਾਸਤੇ। ਇਸ ਸਰਕਾਰ ਨੂੰ ਸ਼ਰਮ ਨਹੀਂ ਆਈ ਜਦੋਂ ਡਿਫਾਲਟਰ ਲਿਸਟ ਆ ਗਈ ਔਰ ਕਹਿਤਾ ਹੀ ਹੁਣ ਤੁਸੀਂ ਜਿੰਨੀ ਮਰਜੀ ਪ੍ਰਾਪਰਟੀ ਰੱਖਦੇ ਤੁਹਾਨੂੰ ਲੋਨ ਨਹੀਂ ਦੇਣਾ ਐਤੋਂ ਵੱਡੀ ਗੱਲ ਕੀ ਹੋ ਸਕਦੀ ਹੈ ਹਜ ਤੱਕ ਕਦੀ ਪੰਜਾਬ ਨੇ ਐਦਾ ਵੱਡਾ ਕਲੰਕ ਨਹੀਂ ਲੱਗਾ ਜਿੰਨਾ ਵੱਡਾ ਕਲੰਕ ਇਸ ਸਰਕਾਰ ਨੇ ਲੁਵਾਤਾ ਉਹ ਕਹਿੰਦੇ ਗੁਰਦਾਸ ਸਿੰਘ ਗਾਮੂ ਵਾਲਿਆਂ ਨੇ ਕਾਂਗਰਸ ਨੂੰ ਰਾਏ ਤੇ ਦਿੱਤੀ ਆ ਉਹ ਕਹਿੰਦੇ ਭਾਜੀਪੀ ਨੂੰ ਆਪਣਾ ਅਵੀਰਵਾਰ ਇਹ ਤੋਂ ਖਰਾ ਨਹੀਂ ਸਿਕਾਵਾ ਚਾਹੀਦਾ ਉਹਦੇ ਵਾਰ ਕੀ ਉਹ ਰਾਏ ਆਪਣੇ ਕੋ ਰੱਖਣ ਅਸੀਂ ਤਾਂ ਮੰਗੀ ਨਹੀਂ ਨਾ ਰਾਏ ਮੈਂ ਕਹਾਂ ਅਸੀਂ ਤਾਂ ਮੰਗੀ ਨਹੀਂ ਰਾਏ ਨਾ ਆਪਣੇ ਕੋ ਰੱਖਣ ਰਾਏ ਸੋਸ਼ੀਅਲ ਤੋਂ ਬਾਅਦ ਆ ਕੇ ਦਾ ਪ੍ਰੈਸਿਡੈਂਟ ਜੀ ਰੋਲ ਟੂ ਜੈਕਰੀ ਦੇਖੋ ਜੇ ਅਸੀਂ ਜਨਰਲ ਲਈਏ ਪਹਿਲਾ ਕੰਮ ਕਾਰਪੋਰੇਸ਼ਨ ਦਾ ਹੁੰਦਾ ਕਿ ਉਹ ਇੱਥੇ ਪਾਣੀ ਦੀ ਵਿਵਸਥਾ ਉਹ ਇੱਥੇ ਸਫਾਈ ਦੀ ਵਿਵਸਥਾ ਫਿਰ ਪੁਲਿਸ ਦਾ ਕੰਮ ਹੁੰਦਾ ਕਿ ਕਾਨੂੰਨ ਵਿਵਸਥਾ ਫਿਰ ਸਾਰੀ ਐਡਮਿਨਿਸਟ੍ਰੇਸ਼ਨ ਦਾ ਕੰਮ ਹੁੰਦਾ ਕਿ ਜਿਹੜੇ ਕੰਮ ਹੈਲਥ ਦੇ ਨੇ ਜਾਂ ਹੋਰ ਸੁਭਾਗਾਂ ਵਾਲੇ ਉਹ ਠੀਕ ਚੱਲਣ ਹੁਣ ਤੁਸੀਂ ਥੱਲੇ ਤੋਂ ਲੈ ਲਓ ਮੈਂ ਜਿੱਥੇ ਇੱਥੇ ਨੰਗੇ ਗਿਆ ਜਿੱਦ ਪਹਿਲਾਂ ਤੱਕ ਗੰਦਾ ਨਾਲਾ ਹੀ ਤੁਹਾਡਾ ਸਵਾਗਤ ਕਰਦਾ ਕਿਉਂ ਅਸੀਂ ਆਨੇ ਆ ਓਪਨ ਹੈ ਕਾਫੀ ਦੇਰ ਦਾ ਲੱਗਾ ਹੋਇਆ ਜਦੋਂ ਫੜਦੇ ਤਾਂ ਇੰਟਰੋਡਕਸ਼ਨ ਹੁੰਦੀ ਹੈ ਗੰਨਾਂ ਨਾਲਾ ਆ ਗਿਆ ਫਰੇ ਤਾਂ ਕੁਝ ਨਹੀਂ ਸਾਫ ਹੋਇਆ ਵਾਦਾ ਕੀਤਾ ਸੀ ਅਸੀਂ ਸਾਫ ਕਰਾਂਗੇ ਫੇਰ ਕਿਸੇ ਅਵਾਰਡ ਚਲ ਜਾਓ ਉੱਥੇ ਸਫਾਈ ਪੂਰੀ ਨਹੀਂ ਹੈਗੀ ਪਾਣੀ ਪੂਰਾ ਨਹੀਂ ਆਂਦਾ ਬਿਜਲੀ ਤਾਂ ਆਂਦੀ ਨਹੀਂ ਹੁਣ ਉਹ ਕਹਿੰਦੇ ਆ ਜੀ ਬਿਜਲੀ ਹੈ ਨਹੀਂ ਇਸ ਕਰਕੇ ਪਾਣੀ ਹੈ ਨਹੀਂ ਬੇ ਸਰਕਾਰ ਨੇ ਦੇਣਾ ਲੋਕਾਂ ਨੇ ਥੋੜਾ ਦੇਣਾ ਇਹ ਇਸ ਕਰਕੇ ਮੈਂ ਸੋਚਦਾ ਮੈਂ ਇਹ ਸੋਚਦਾ ਸੀ ਮੈਂ ਕੰਢੀ ਈਲੀ ਤੋਂ ਬਿਲੋਂਗ ਕਰਦਾ ਹਾਂ कि जिनियां समस्यावां हैगियां ने शायद ਸਾਡੇ ਹਲਕੇ ਚ ਹੀ ਹੈ ਲੇਕਿਨ ਮੈਂ ਤਾਂ ਇੱਥੇ ਆ ਕੇ ਦੇਖਿਆ ਕਿ ਇੰਨਾ ਪੌਸ਼ ਏਰੀਆ ਹੋਣ ਦੇ ਬਾਵਜੂਦ ਵੀ ਇਹ ਲੋਕੀ ਸਮੱਸਿਆ ਨਾ ਕਰੇ ਹੋਏ ਨੇ ਟ੍ਰੈਫਿਕ ਦੀ ਕਿੱਡੀ ਵੱਡੀ ਸਮੱਸਿਆ ਹੈ ਕਾਨੂੰਨ ਵਿਵਸਥਾ ਦੀ ਕਿੱਡੀ ਵੱਡੀ ਸਮੱਸਿਆ ਹੈ ਨਾ ਜੀ ਕਿ ਟੈਕ ਕੇ ਲਗਾਤਾਰ ਆਪੋਜੀਸ਼ਨ ਕੀ ਇਹ ਸਰਕਾਰ ਉਪਰ ਇਹ ਸਰਕਾਰ ਦਾ ਕਾਉਂਸਲ ਕਰਦੀ ਹੈ ਤਾਂ ਇਹ ਇਤਰਾਹ ਦੇ ਸਵਾਲ ਹੋਰ ਪੈਦਾ ਹੁੰਦੇ ਜੋ ਕਿ ਆਪੋਜੀਸ਼ਨ ਕਰਦੀ ਹੈ ਜਿਸ ਤਰ੍ਹਾਂ ਅੱਜ ਜੀਪ ਡੈਸਟੋਰ ਜਾ ਰਹੇ ਆ ਇੱਕ ਕੌਂਸਲ ਹੋਇਆ ਸੁਪਰਿੰਟੈਂਡੈਂਟ ਦੇ ਵਿੱਚ ਜਾਂ ਇੱਕ ਟ੍ਰੈਫਿਕ ਦੇ ਜੈਸੋ ਆਰ ਪਰ ਉਹਨੂੰ ਲੇਕਿਨ ਕਾਸਟ ਦੇ ਦਿੱਟਰਨੇ ਲੱਗ ਰਹੇ ਉਹਨਾਂ ਨੂੰ ਜੋਇਨ ਕਰ ਲਓ ਜਾਂ ਜਿਹੜੀ ਕਾਰਵਾਈ ਸਰਕਾਰ ਕਰਦੀ ਹੈ ਇਨਕਾਉਂਟਰਾਂ ਦੇ ਰੂਪ ਵਿੱਚ ਚਾਹੀਦੀ ਹੈ ਸਵਾਲ ਪੁੱਛਣ ਉਹ ਕਿਵੇਂ ਐਨਾਲਾਈਜ਼ ਕਰ ਫੇਅਰ ਕਿਵੇਂ ਦੇਖੋ ਇੱਕ ਰੀਅਲ ਇਨਕਾਉਂਟਰ ਹੁੰਦਾ ਇੱਕ ਫੇਕ ਇਨਕਾਉਂਟਰ ਹੁੰਦਾ ਅਸੀਂ ਫੇਕ ਇਨਕਾਉਂਟਰ ਦੇ ਹੱਥ ਚ ਆਖਰ ਕੋਈ ਘਟਨਾ ਹੁੰਦੀ ਹੈ ਮੁਲਾਜ਼ਮ ਮਲਜ਼ਮ ਫਾਇਰ ਕਰਦਾ ਕੁਝ ਕਰਦਾ ਉਹ ਤਾਂ ਠੀਕ ਹੈ ਪੁਲਿਸ ਨੇ ਆਪਣੀ ਸੈਲਫ ਡਿਫੈਂਸ ਵਾਸਤੇ ਕਰਨਾ ਹੀ ਹੈ ਲੇਕਿਨ ਤੁਸੀਂ ਕਹਿੰਦੇ ਕਿ ਮੁੱਲ ਜਨ ਨੂੰ ਮਾਰਨਾ ਹੀ ਹੈ ਪਤਾ ਨਹੀਂ ਉਹ ਸੱਚਾ ਕਿ ਝੂਠਾ ਕਿ ਕੋਰਟਾ ਦੇ ਬਣੇ ਹੋਇਆ ਫੇਕ ਇਨਕਾਉਂਟਰ ਨੂੰ ਅਸੀਂ ਹਮੇਸ਼ਾ ਨਿੰਦਾ ਕਰਦੇ ਹਾਂ ਨੌਜਵਾਨ ਦੇ ਵਾਈਫ ਆ ਉਹ ਇਤਿਆਰਦੇ ਉਹਨਾਂ ਨੇ ਇਹ ਕਹਿਣਾ ਕਿ ਸਾਡੇ ਨਾਲ ਹੀ ਤਕਰਾ ਹੋਇਆ ਕਿ ਪੁਲਿਸ ਨੇ ਜਿਹੜਾ ਮੈਂ ਸਿੰਪਲ ਸਵਾਲ ਦਿੱਤਾ ਕਿ ਫੇਕ ਫੇਕ ਇਨਕਾਉਂਟਰ ਫੇਕ ਇਨਕਾਉਂਟਰ ਜਿਹੜਾ ਹੈ ਉਹ ਅਸੀਂ ਉਹਦੀ ਨਿੰਦਾ ਕਰਦੇ ਹਾਂ ਉਹਦੇ ਲਈ ਅਵਾਜ਼ ਕਿਵੇਂ ਸਾਹਿਬ ਤੁਸੀਂ ਅੱਗੇ ਲੈ ਕੇ ਜਾਓਗੇ ਜੇ ਕਿਹਦੀ ਕੋਈ ਡਿਫੈਂਸ ਸਾਡ ਦਿੰਦੀ ਹੈ ਜੇ ਸਾਡੇ ਕੋਲ ਵਾਨਗੇ ਸਟੱਡੀ ਕਰਾਂਗੇ ਜੇ ਹੋਈ ਤਾਂ ਜਰੂਰ ਅਵਾਜ਼ ਚੁੱਕਾਂਗੇ ਥੈਂਕ ਯੂ ਥੈਂਕ ਯੂ ਜੀ ਥੈਂਕ ਯੂ ਧੰਨਵਾਦ ਅੱਜ ਤੋਂ ਬਾਅਦ ਐਨਾ ਕ ਫਲੈਸ਼ ਕਰ ਦਿਓ ਬਿਜਲੀ ਆਨ ਲੱਗ ਪਵੇ ਐਨੇ ਕਰ ਦਿਓ